jalandhar ਦੇ ਹਲਕਾ ਸ਼ਾਹਕੋਟ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਅਣਪਛਾਤੇ ਹਮਲਾਵਰਾਂ ਵੱਲੋਂ ਗੋਲੀ ਮਾਰ ਕੇ ਨੌਜਵਾਨ ਦੀ ਹੱਤਿਆ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਕਲੋਨੀ ਦੇ ਵਿੱਚ ਇੱਕ ਕਬਾੜ ਦੀ ਦੁਕਾਨ ਦੇ ਉੱਤੇ ਕੰਮ ਕਰਦਾ ਸੀ ਤੇ ਕੁਝ ਦਿਨ ਪਹਿਲਾਂ ਹੀ ਉਸ ਦਾ ਵਿਆਹ ਵੀ ਹੋਇਆ ਸੀ ਅਤੇ ਮੂੰਹ ਢੱਕ ਕੇ ਨੌਜਵਾਨ ਉਸ ਦੀ ਦੁਕਾਨ ਦੇ ਵਿੱਚ ਆਉਂਦੇ ਨੇ, ਸਮਾਨ ਪੁੱਛਣ ਦੇ ਬਹਾਨੇ ਉਸ ਦੇ ਉੱਤੇ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੌਰਾਨ ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਪਰ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਵਾਰਡ ਨੰਬਰ ਨੌਂ ਦਾ ਰਹਿਣ ਵਾਲਾ ਸ਼ਾਹਕੋਟ ਦਾ। ਇਹਦੇ ਬਾਰੇ ਪਤਾ ਲੱਗਾ ਸੀ ਕਿ ਬੁਲਟ ਇੰਜਰੀ ਦੇ ਨਾਲ ਇਹ ਇੰਜਰਡ ਹੋਇਆ। ਉਹਦੇ ਸੰਬੰਧ 'ਚ ਇੱਥੇ ਹਸਪੀਟਲ ਆ ਕੇ ਦੇਖਿਆ ਤੇ ਹੁਣ ਇਹਦੀ ਜਿਹੜੀ ਹੈ ਡੈਥ ਹੋ ਗਈ ਹੈ ਇੱਥੇ। ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਸਾਡੀ ਜਿਹੜੀ ਇਨੀਸ਼ੀਅਲ ਸਟੇਜ ਆਏ ਹਾਂ ਜਸਟ ਹੁਣੇ, ਤੁਹਾਨੂੰ ਬਾਕੀ ਅਪਡੇਟ ਦਿੰਦੇ ਹਾਂ ਸਾਰਾ ਕੀ ਹੈ ਜਾਂ ਕੀ ਨਹੀਂ ਹੈ। ਵੈਸੇ ਤੇ ਜਿਹੜਾ ਅਸੀਂ ਵੈਸੇ ਦੇਖਿਆ, ਫਿਜ਼ੀਕਲੀ ਜਿਹੜਾ ਚੈੱਕ ਕੀਤਾ, ਇਹਦੇ ਇੱਕ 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 ਬੁਲਟ ਇੰਜਰੀ ਹੈ ਰਾਈਟ ਸਾਈਡ ਤੇ, ਇਹਦੇ ਅਹ, ਗੋਲੀ ਵੱਜੀ ਤੇ ਲੈਫਟ ਸਾਈਡ ਤੋਂ ਨਿਕਲੀ ਹੈ ਧੌਣ ਦੇ ਵਿੱਚ। ਬਾਕੀ ਕਰ ਰਹੇ
ਸਰ, ਕੋਈ ਮਾਮਲਾ ਸਾਹਮਣੇ ਆਇਆ ਜੀ ਵੀ ਕੀ ਮਾਮਲਾ ਹੈਗਾ ਸੀ ਇਹਦੇ ਵਿੱਚ ਕਿਉਂ?
ਹਾਂ, ਉਹ ਜੀ ਅਸੀਂ ਉਹ ਸਾਰਾ ਉਹ ਤਾਂ ਹਜੇ ਅਸੀਂ ਜਸਟ ਇਨੀਸ਼ੀਅਲ ਸਟੇਜ ਹੈ, ਜਸਟ ਆਏ ਹਾਂ ਜੀ ਇੱਥੇ, ਉਸ ਤੁਹਾਨੂੰ ਅਸੀਂ ਅਪਡੇਟ ਦਿੰਦੇ ਹਾਂ ਜਲਦੀ।
ਤੇ ਸਰ, ਕੋਈ ਖੋਲ ਖੂਲ ਬਰਾਮਦ ਹੋਏ ਜਾਂ ਗੋਲੀਆਂ ਕੋਈ?
ਜੀ ਹਾਂ, ਉੱਥੇ ਇੱਕ ਖੋਲ ਬਰਾਮਦ ਹੋਇਆ ਜੀ ਨੌਂ ਐਮ ਐਮ ਪਿਸਟਲ ਦਾ। ਬਾਕੀ ਅਸੀਂ ਸਾਰਾ ਜਿਹੜਾ ਤੁਹਾਨੂੰ ਅਹ, ਕਰਕੇ ਤੇ ਫਿਰ ਦੱਸਾਂਗੇ ਜਲਦੀ।
ਖੈਰ, ਕਿਹੜੀ ਵਜ੍ਹਾ ਕਰਕੇ ਇਹ ਗੋਲੀਆਂ ਚਲਾਈਆਂ, ਇਹ ਹੁਣ ਜਾਂਚ ਦਾ ਵਿਸ਼ਾ, ਕਿ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕਿਸੇ ਹੋਰ ਗੱਲ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। haqeeqat tv punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।